ਹਾਂਜੀ ਦੋਸਤੋ, ਹੁਣ ਇੱਕ ਬਹੁਤ ਹੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ Kangana Ranaut ਬਾਰੇ, ਜੋ ਹੁਣੇ-ਹੁਣੇ ਐਮਪੀ ਬਣੀ ਆ। ਇਹ Kangana Ranaut ਉਹੀ ਆ ਗਈ ਜੋ ਕਿਸਾਨੀ ਅੰਦੋਲਨ ਵੇਲੇ ਪੰਜਾਬ ਦੀਆਂ ਮਾਤਾਵਾਂ ਬਾਰੇ ਬਹੁਤ ਗਲਤ ਟਿੱਪਣੀ ਕਰਦੀ ਹੁੰਦੀ ਸੀ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਇਹ ਚੰਡੀਗੜ੍ਹ ਤੋਂ ਫਲਾਈਟ ਲੈ ਕੇ ਦਿੱਲੀ ਜਾਂਦੀ ਪਈ ਸੀ, ਜਿੱਥੇ ਕਿ ਏਅਰਪੋਰਟ ਦੇ ਉੱਪਰ CISF ਦੀ ਜਵਾਨ ਕੁੜੀ ਦੁਆਰਾ Kangana Ranaut ਦੇ ਥੱਪੜ ਜੜ ਦਿੱਤਾ ਗਿਆ। ਇਹ ਥੱਪੜ ਜੜਨ ਦਾ ਕਾਰਨ ਇਹੀ ਦੱਸਿਆ ਜਾ ਰਿਹਾ ਕਿ ਇਹ ਕੁਲਵਿੰਦਰ ਕੌਰ ਨਾਮ ਦੀ ਕੁੜੀ, ਜੋ ਪੰਜਾਬ ਦੇ ਜਲੰਧਰ ਸ਼ਹਿਰ ਦੀ ਰਹਿਣ ਵਾਲੀ ਹੈਗੀ, ਇਸ ਦੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਉਹ ਗੱਲ ਯਾਦ ਜ਼ਰੂਰ ਸੀ ਕਿ ਇਸ ਨੇ ਆਪਣੇ ਪੰਜਾਬ ਦੀਆਂ ਬਜ਼ੁਰਗ ਮਾਤਾਵਾਂ ਬਾਰੇ ਗਲਤ ਬੋਲਿਆ ਗਾ, ਤਾਂ ਕਰਕੇ ਇਸ ਨੇ ਫਿਰ Kangana Ranaut ਦੇ ਥੱਪੜ ਜੜਿਆ ਗਾ। ਬਾਕੀ ਲੋਕ ਤਾਂ ਕਮੈਂਟ ਬਾਕਸ ਦੇ ਵਿੱਚ ਇਹ ਪੰਜਾਬ ਦੀ ਧੀ ਕੁਲਵਿੰਦਰ ਕੌਰ ਨੂੰ ਚੰਗਾ ਹੀ ਕਹਿੰਦੇ ਪਏ ਨੇ ਕਿ ਇਸ ਨੇ ਬਹੁਤ ਵਧੀਆ ਕੀਤਾ ਥੱਪੜ ਜੜ ਕੇ, ਇਸ ਨੂੰ ਥੱਪੜ ਪੈਣੇ ਚਾਹੀਦੇ ਸੀਗੇ। ਬਾਕੀ ਤੁਸੀਂ ਹੋਰ ਵੀਡੀਓਜ਼ ਤਾਂ ਬਹੁਤ ਸ਼ੇਅਰ ਕਰਦੇ ਹੋ, ਇਸ ਵੀਡੀਓ ਨੂੰ ਵੀ ਤੁਸੀਂ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਬਾਕੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਕਿ ਇਸ ਕੁਲਵਿੰਦਰ ਕੌਰ ਨੇ ਸਹੀ ਕੀਤਾ ਜਾਂ ਗਲਤ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।